ਲੋਕ ਸਭਾ ਚੋਣਾਂ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਤੋਂ ਨੌਜਵਾਨ ਕ੍ਰਿਸਚਨ ਆਗੂ ਸੈਮੂਅਲ ਸੋਨੀ, ਜੋ ਕਿ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਹਨ, ਉਹਨਾਂ ਦੀ ਚੋਣ ਮੁਹਿੰਮ ਨੂੰ ਅੱਜ ਪਠਾਨਕੋਟ ਤੇ ਸੁਜਾਨਪੁਰ ਹਲਕਿਆਂ ਦੇ ਵਿੱਚ ਲੋਕਾਂ ਦਾ ਭਾਰੀ ਜਨ ਸਮਰਥਨ ਮਿਲਿਆ। ਗੱਲਬਾਤ ਦੌਰਾਨ ਲੋਕਾਂ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਇੱਕ ਚੰਗੀ ਸੋਚ ਵਾਲਾ ਨੌਜਵਾਨ ਇਸ ਵਾਰ ਉਹਨਾਂ ਤੱਕ ਆ ਕੇ ਉਹਨਾਂ ਦੀ ਸਮੱਸਿਆਵਾਂ ਨੂੰ ਹੱਲ ਕਰਨ ਦਾ ਵਾਅਦਾ ਕਰ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਆਮ ਲੋਕਾਂ ਅਤੇ ਮਹਿਲਾਵਾਂ ਨੇ ਕਿਹਾ ਕਿ ਉਹ ਇਸ ਵਾਰ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਸੈਮੂਅਲ ਸੋਨੀ ਨੂੰ ਹੀ ਵੋਟਾਂ ਪਾ ਕੇ ਜਿਤਾਉਣਗੇ।
ਆਪ ਸਭ ਜੀ ਨੂੰ ਪਿਆਰ ਭਰੀ ਸਲਾਮ ਕਰਦੇ ਆ ਪਰਮੇਸ਼ਵਰ ਦੇ ਨਾਮ ਦੇ ਵਿੱਚ। ਆਪ ਦੇ ਦੁਪਹਿਰ ਦੇ ਵੇਲੇ ਅ, ਖੁਦਾ ਦਾ ਦਾਸ ਸੈਮੂਅਲ ਸੋਨੀ ਜੀ ਸਾਡੇ ਵਿੱਚ ਆਏ ਨੇ। ਮੇਰਾ ਨਾਮ ਸਿਸਟਰ ਵੀਰਾ ਹੈ ਔਰ ਮੈਂ ਪਠਾਨਕੋਟ ਸ਼ਹਿਰ ਦੀ ਰਹਿਣ ਵਾਲੀ ਹੈ। ਆਪ ਸਭ ਜਾਣਦੇ ਹੋ ਕਿ ਜਿਸ ਤਰ੍ਹਾਂ ਸਾਡੇ ਕੌਮ ਦੇ ਵਿੱਚ ਅੱਜ ਪਹਿਲੀ ਵਾਰ ਐਸੇ ਇਲੈਕਸ਼ਨਸ ਨੂੰ ਲੈ ਕੇ ਸੈਮੂਅਲ ਸੋਨੀ ਜੀ ਆਏ ਨੇ, ਅਸੀਂ ਇਹਨਾਂ ਦਾ ਆਉਣ ਦੇ ਉੱਤੇ ਨਿੱਘਾ ਸਵਾਗਤ ਕਰਦੇ ਹਾਂ ਔਰ ਇੱਕ ਮਨ ਕਰਦੇ ਹਾਂ ਕਿ ਅਸੀਂ ਸੈਮੂਅਲ ਸੋਨੀ ਜੀ ਨੂੰ ਪਾਰਲੀਮੈਂਟ ਦੇ ਵਿੱਚ ਜ਼ਰੂਰ ਲੈ ਕੇ ਜਾਵਾਂਗੇ। ਬਿਲਕੁਲ ਬਿਲਕੁਲ ਜੀ, ਮਸੀਹ ਕੌਮ ਹਮੇਸ਼ਾ ਅ, ਮਸੀਹਾ ਦੇ ਨਾਲ ਖੜੀ ਆ ਔਰ ਇਹਨਾਂ ਹਮੇਸ਼ਾ ਅੱਗੇ ਕਰਦੀ ਵੀ ਰਹੇਗੀ। ਅਸੀਂ ਘਰ ਘਰ ਜਾ ਕੇ ਅ, ਜ਼ਰੂਰ ਦੱਸਾਂਗੇ ਸਭ ਨੂੰ। ਅਸੀਂ ਜ਼ਿਆਦਾ ਸਮੇਂ ਨਾ ਵਿਅਰਥ ਕਰਦੇ ਹੋਏ, ਆਪ ਸਭ ਜਾਣਦੇ ਹੋ ਕਿ ਪਿਛਲੇ ਸਮੇਂ ਦੇ ਵਿੱਚ ਸਾਡੇ ਭਗਵੰਤ ਮਾਨ ਸਾਹਿਬ ਜੀ ਨੇ ਬੋਲਿਆ ਸੀ ਕਿ ਵੂਮੈਨਸ ਦੇ ਅਕਾਊਂਟਸ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਆਏਗਾ, ਮਗਰ ਅੱਜ ਤੱਕ ਆਇਆ ਨਹੀਂ ਹੈ। ਮੈਂ ਪੁੱਛਣਾ ਚਾਹੁੰਦੀ ਹਾਂ ਇਸ ਸਰਕਾਰ ਨੂੰ, ਕਿੱਥੇ ਨੇ ਤੁਹਾਡੇ ਵਾਅਦੇ? ਹਜੇ ਵੀ ਅਕਾਊਂਟ ਖੁੱਲੇ ਆ ਜਾਂ ਬੰਦ ਹੀ ਜੇ? ਔਰ ਮੈਂ ਵਿਸ਼ਵਾਸ ਕਰਦੀ ਹਾਂ ਸਾਡੇ ਸੈਮੂਅਲ ਸੋਨੀ ਜੀ ਜੋ ਵਾਅਦਾ ਕਰਨਗੇ, ਉਹਨਾਂ ਨੂੰ ਪੂਰਾ ਕਰਨਗੇ।
ਸਾਡੀ ਕੋਸ਼ਿਸ਼ ਹੈ ਜੀ ਅਸੀਂ ਸੈਮੂਅਲ ਸੋਨੀ ਜੀ ਨੂੰ ਵੋਟ ਪਾਈਏ ਤੇ ਅੱਗੇ ਵੀ ਅਸੀਂ ਬਹੁਤ ਮਤਲਬ ਅੰਨ ਪਾ ਕੇ ਵੋਟਾਂ ਵੇਖੀਆਂ। ਸਾਡੀ ਕੋਸ਼ਿਸ਼ ਇਹੀ ਹੈ ਕਿ ਸੈਮੂਅਲ ਸੋਨੀ ਜੀ ਨੂੰ ਵੋਟ ਪਾਈਏ ਤੇ ਅਸੀਂ ਪ੍ਰਭੂ ਦਾ ਧੰਨਵਾਦ ਕਰਨੇ ਹਾਂ ਕਿ ਪ੍ਰਭੂ ਨੇ ਉਹਨਾਂ ਨੂੰ ਮੌਕਾ ਦਿੱਤਾ, ਜੋ ਸਾਡੇ ਮਸੀਹ ਭਾਈ ਦੇ ਭੈਣ ਭਰਾ ਨੇ, ਤੇ ਥੋੜ੍ਹਾ ਉਹਨਾਂ ਦਾ ਹੌਸਲਾ ਵਧਾਈ ਹੋਏ। ਕੋਸ਼ਿਸ਼ ਹੈ ਕਿ ਇਹ ਕਾਮਯਾਬ ਹੋਣ ਤੇ ਆਉਣ ਵਾਲੇ ਸਮੇਂ ਵਿੱਚ ਜੋ ਸਾਡੇ ਬੱਚਿਆਂ ਦੀਆਂ ਜ਼ਿੰਮੇਵਾਰੀਆਂ, ਜੋ ਉਹਨਾਂ ਦੀ ਪੜ੍ਹਾਈ ਲਿਖਾਈ ਹੈ, ਤੇ ਸੈਮੂਅਲ ਸੋਨੀ ਜੀ ਕਰ ਸਕਣ।
ਬਸ ਮੈਂ ਇਹੀ ਕਹਿਣਾ ਚਾਹਾਂਗਾ ਕਿ ਮੈਂ ਜਿੱਧਰ ਵੀ ਜਾਂਦਾ, ਮੈਨੂੰ ਕੋਈ ਨਾ ਕੋਈ ਤੁਹਾਡੇ ਵਰਗਾ ਪੱਤਰਕਾਰ ਭਰਾ ਮਿਲ ਹੀ ਜਾਂਦਾ। ਮੈਨੂੰ ਤਾਂ ਲੱਗਦਾ ਜਿਵੇਂ ਮੈਨੂੰ ਕੋਈ ਫੋਲੋ ਕਰ ਰਿਹਾ ਕਿ ਕੀ ਬਣ ਕੀ ਰਿਹਾ। ਔਰ ਸੱਚਮੁੱਚ ਬਹੁਤ ਆਨੰਦ ਆ ਰਿਹਾ, ਬੜੀ ਐਕਸਾਈਟਮੈਂਟ ਆ। ਤੁਸੀਂ ਆਪ ਖੁਦ ਦੇਖ ਰਹੇ ਹੋ ਕਿ ਕਿੱਦਾਂ ਠਾਠਾ ਮਾਰਦਾ ਇਕੱਠ ਆ ਔਰ ਕੀ ਇੱਕ ਆਸ ਦੀ ਕਿਰਨ ਹਰ ਲੋਕਾਂ ਦੇ ਵਿੱਚ ਹੈ ਕਿ ਐਤਕੀ ਅਸੀਂ ਸੈਮੂਅਲ ਸੋਨੀ ਨੂੰ ਜ਼ਰੂਰ ਲੋਕ ਸਭਾ ਦੇ ਵਿੱਚ ਪਹੁੰਚਾਵਾਂਗੇ। ਔਰ ਅੱਜ ਤੱਕ ਕਿਸੇ ਸਰਕਾਰ ਨੇ ਕੋਈ ਗੱਲ ਸੁਣੀ ਨਹੀਂ, ਲੇਕਿਨ ਅੱਜ ਅਸੀਂ ਆਪਣੀਆਂ ਆਵਾਜ਼ਾਂ ਉੱਥੋਂ ਤੱਕ ਪਹੁੰਚਾ ਦਿਆਂਗੇ। ਇਹ ਲੋਕਾਂ ਦੇ ਚਿਹਰੇ ਤੁਹਾਨੂੰ ਦੱਸ ਰਹੇ ਨੇ। ਬਹੁਤ ਗੰਭੀਰ ਸਮੱਸਿਆਵਾਂ ਨੇ। ਅੱਜ ਤੱਕ ਸਮੱਸਿਆ ਕੋਈ ਵੀ ਕੈਂਡੀਡੇਟ ਤੋਂ ਇਹਨਾਂ ਤੱਕ ਪਹੁੰਚਿਆ ਹੀ ਨਹੀਂ, ਨਾ ਤੇ ਚੋਣ ਪ੍ਰਚਾਰ ਦੇ ਵਿੱਚ, ਨਾ ਤੇ ਵੋਟਾਂ ਜਿੱਤਣ ਤੋਂ ਬਾਅਦ ਚ। ਸਿਰਫ ਇਹਨਾਂ ਨੂੰ ਇੱਕ ਵੋਟ ਬੈਂਕ ਜਿਹਾ ਸਮਝ ਕੇ ਰੱਖਿਆ ਕਿ ਅਸੀਂ ਆਵਾਜ਼ ਦੇਣੀ ਹੈ ਤੇ ਨਾ ਬਟਨ ਜਿਹੜੇ ਆ, ਕਿਸੇ ਨੇ ਪੰਜਾ ਦੱਬ ਦੇਣਾ, ਕਿਸੇ ਨੇ ਫੁੱਲ ਦੱਬ ਦੇਣਾ, ਲੇਕਿਨ ਕੋਈ ਇਹਨਾਂ ਨੂੰ ਅਪਰੋਚ ਨਹੀਂ ਕਰਦਾ, ਨਾ ਹੀ ਕੋਈ ਇਹਨਾਂ ਦੇ ਲਾਗੇ ਬਹਿ ਕੇ ਗੱਲ ਸੁਣਦਾ ਕਿ ਤੁਹਾਨੂੰ ਕੀ ਚੀਜ਼ ਦੀ ਦਿੱਕਤ ਹੈ, ਕੀ ਮੁਸ਼ਕਲ ਨੇ। ਬੜੀਆਂ ਹੀ ਮੰਗਾਂ ਨੇ। ਜੇ ਲੋਕਲ ਸੂਬੇ ਦੀ ਗੱਲ ਕਰ ਲਈਏ, ਜਿਸ ਤਰ੍ਹਾਂ ਤੁਸੀਂ ਹੁਣੇ ਸੁਣਿਆ ਕਿ ਕਿੱਦਾਂ ਭੈਣਾਂ ਕਹਿ ਰਹੀਆਂ ਨੇ, ਉਹ ਕਿੱਥੇ ਸਾਡਾ ਹਜ਼ਾਰ ਰੁਪਈਆ, ਤਿੰਨ ਸਾਲ ਹੋ ਗਏ ਨੇ, ਕੀ ਬਕਾਇਆ ਨਾਲ ਦਓਗੇ? ਐਤਕੀ ਜਦੋਂ ਹਜ਼ਾਰ ਰੁਪਏ ਸ਼ੁਰੂ ਕਰੋਗੇ ਸਾਡਾ, ਕੀ ਜਿਹੜਾ ਪਿਛਲਾ ਲੱਖ ਰੁਪਏ ਜਮ੍ਹਾਂ ਕਰਕੇ ਦਓਗੇ? ਇਹ ਮੈਂ ਕਹਿੰਦਾ ਝੂਠੀਆਂ ਸਰਕਾਰਾਂ ਨੇ, ਇਹਨਾਂ ਕੁਛ ਨਹੀਂ ਕਰਨਾ, ਸਿਰਫ ਸਾਨੂੰ ਲੁਭਾਵਣੇ ਮੈਨੀਫੈਸਟੋ ਪੇਸ਼ ਕਰਦੀਆਂ ਨੇ, ਲੱਭਣਾ ਸਾਨੂੰ ਕੁਛ ਨਹੀਂ ਹੈਗਾ ਇੱਥੋਂ। ਇਸ ਕਰਕੇ ਇਸ ਵਾਰ ਤੁਸੀਂ ਮੈਨੂੰ ਭੇਜੋ ਔਰ ਜਿਹੜੀਆਂ ਵੀ ਮੰਗਾਂ ਹਨ ਤੁਸੀਂ ਮੇਰੇ ਅੱਗੇ ਰੱਖੋ, ਮੈਂ ਤੁਹਾਡੀ ਆਵਾਜ਼ ਲੋਕ ਸਭਾ ਦੇ ਵਿੱਚ ਪਹੁੰਚਾਵਾਂਗਾ।